ਸਤਿ ਸ਼੍ਰੀ ਅਕਾਲ ਜੀ। ਕੁੜੀ ਦਾ ਰਿਸ਼ਤਾ ਦੇਖੋ ਪੰਜਾਬ ਤੋਂ। ਨਾਮ ਕੌਰ, ਜ਼ਿਲ੍ਹਾ ਰੂਪਨਗਰ, ਕਾਸਟ ਆ ਜੱਟ ਸਿੱਖ, ਪੜ੍ਹਾਈ 11ਵੀਂ ਪਾਸ, ਉਮਰ 1 ਤਰੀਕ 9ਵਾਂ ਮਹੀਨਾ 2001, ਕੱਦ 5'4। ਰਿਸ਼ਤਾ ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ, ਕਾਸਟ ਜੱਟ ਸਿੱਖ ਹੋਵੇ, ਮੁੰਡੇ ਨੂੰ ਜ਼ਮੀਨ 3 ਕਿੱਲੇ ਤੋਂ ਉੱਪਰ ਹੋਵੇ। ਇਹ ਸੀ ਘਰੇਲੂ ਕੁੜੀ ਦਾ ਰਿਸ਼ਤਾ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈਗਾ, ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੇ ਹੇਠਾਂ WhatsApp number ਦਿੱਤਾ ਗਿਆ ਹੈਗਾ, ਸਾਡੇ ਨਾਲ ਜੁੜਨਾ ਹੈਗਾ ਜੀ ਰਿਸ਼ਤਾ ਲੈਣ ਲਈ। ਬਾਕੀ ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਕਾਸਟ ਆ ਜੱਟ ਸਿੱਖ, ਗੋਤ ਆ ਢਿੱਲੋਂ, ਪੜ੍ਹਾਈ ਕੁੜੀ ਨੇ BCA, PGDCA, IELTS ਚੋਂ 6 ਬੈਂਡ, ਉਮਰ 28/10/1997, ਕੱਦ 5'3, ਕੁੜੀ ਪ੍ਰਾਈਵੇਟ ਟੀਚਰ ਹੈ। ਰਿਸ਼ਤਾ ਮੁੰਡਾ ਸੋਹਣਾ ਤੇ ਸਮਝਦਾਰ ਹੋਵੇ, ਨਸ਼ਾ ਰਹਿਤ ਹੋਵੇ, ਜ਼ਮੀਨ 7 ਕਿੱਲੇ ਤੱਕ ਹੋਵੇ, ਜਾਂ ਫਿਰ ਮੁੰਡਾ New Zealand, Australia, USA, Canada ਦਾ PR ਹੋਵੇ, ਜਾਂ ਫਿਰ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਆ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 3/1/1995, ਕੱਦ 5'5, ਪੜ੍ਹਾਈ BSc nursing. ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਵੈਸ਼ਨੂੰ ਹੋਵੇ, ਜ਼ਮੀਨ 6 ਕਿੱਲੇ ਤੱਕ ਹੋਵੇ। ਇਹ ਰਿਸ਼ਤਾ ਪੰਜਾਬ ਰਹਿੰਦੀ ਕੁੜੀ ਦਾ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜੱਟ ਸਿੱਖ ਕਾਸਟ, ਗੋਤ ਹੈ ਬਰਾੜ, ਉਮਰ 6/11/1999, ਕੱਦ 5'9, ਪੜ੍ਹਾਈ ਪਲੱਸ 2, ਡਿਪਲੋਮਾ ਕੈਨੇਡਾ, ਕੰਮ ਕੈਨੇਡਾ ਸੇਫਟੀ ਡਿਪਾਰਟਮੈਂਟ ਵਿੱਚ ਕੈਲਗਰੀ। ਕੁੜੀ ਦਾ ਤਲਾਕ ਹੋਇਆ ਹੈਗਾ ਵਿਆਹ ਤੋਂ ਕੁਝ ਦਿਨਾਂ ਬਾਅਦ। ਰਿਸ਼ਤਾ ਮੁੰਡਾ PR ਹੋਵੇ, ਉਮਰ ਜ਼ਿਆਦਾ ਨਾ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਹੈ ਜੱਟ ਸਿੱਖ, ਉਮਰ 1998, ਕੱਦ 5'2 ਆ, ਪੜ੍ਹਾਈ ਪਲੱਸ 2, associate degree of arts, ਕੰਮ Canada, PR Edmonton, store manager in a retail clothing store, short time divorced and all paper work। ਰਿਸ਼ਤਾ ਮੁੰਡਾ ਕੈਨੇਡਾ ਵਰਕ ਪਰਮਿਟ ਤੇ ਜਾਂ ਫਿਰ PR ਹੋਵੇ, ਨਸ਼ੇ ਤੋਂ ਰਹਿਤ ਹੋਵੇ, ਪੜ੍ਹਿਆ ਲਿਖਿਆ ਹੋਵੇ, ਨਾਲ ਹੀ ਮੁੰਡੇ ਨੂੰ ਵਧੀਆ ਜ਼ਮੀਨ ਆਉਂਦੀ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਜ਼ਿਲ੍ਹਾ ਲੁਧਿਆਣੇ ਤੋਂ ਆ, ਉਮਰ 3/3/1999, ਕੱਦ 5'5 ਆ, ਪੜ੍ਹਾਈ ਪਲੱਸ 2 ਪਾਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ, ਕੰਮ ਕੁੜੀ ਸਿਲਾਈ ਦਾ ਵਧੀਆ ਜਾਣਦੀ ਹੈ, ਸੋਹਣੀ ਸੁਨੱਖੀ ਹੈ। ਰਿਸ਼ਤਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ 6 ਕਿੱਲੇ ਤੱਕ ਹੋਵੇ ਮੁੰਡੇ ਨੂੰ, ਨਾਲ ਹੀ ਮੁੰਡਾ ਵਧੀਆ ਹੋਵੇ ਤੇ ਮੁੰਡਾ ਨਸ਼ਾ ਰਹਿਤ ਹੋਵੇ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਕਾਸਟ ਆ ਰਾਮਗੜ੍ਹੀਆ, ਵਿਰਦੀ ਗੋਤ ਹੈ, ਜ਼ਿਲ੍ਹਾ ਰੂਪਨਗਰ ਤੋਂ ਆ, ਉਮਰ 5/2/1998, ਕੱਦ 5'5 ਹੈ, ਪੜ੍ਹਾਈ ਪਲੱਸ 2 ਪਾਸ, ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭੈਣ ਤੇ ਦੋ ਭਰਾ ਹੈ। ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਵਧੀਆ ਪਰਿਵਾਰ ਤੋਂ ਹੋਵੇ, ਵੈਸ਼ਨੂੰ, ਮੁੰਡਾ ਕੰਮਕਾਰ ਵਧੀਆ ਕਰਦਾ ਹੋਵੇ। ਵਧੀਆ ਪਰਿਵਾਰ ਤੋਂ ਰਿਸ਼ਤੇ ਹੈ ਜੀ ਸਾਰੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਪਟਿਆਲਾ, ਜੱਟ ਸਿੱਖ ਕਾਸਟ ਹੈ, ਗੋਤ ਹੈ ਢਿੱਲੋਂ, ਕੱਦ 5'4, ਉਮਰ 20/4/1999, ਪੜ੍ਹਾਈ BCA, ਇੱਕ ਭਰਾ ਕੈਨੇਡਾ, ਮਾਤਾ ਪਿਤਾ ਪੰਜਾਬ ਹੈ, ਕੁੜੀ ਪੰਜਾਬ ਹੈ, ਭੈਣ ਕੋਈ ਨਹੀਂ। ਰਿਸ਼ਤਾ ਮੁੰਡਾ ਕੈਨੇਡਾ PR ਹੋਵੇ, ਜ਼ਮੀਨ 2 ਕਿੱਲੇ ਤੱਕ ਹੋਵੇ, 2 ਕਿੱਲੇ ਤੋਂ ਉੱਪਰ ਹੋਵੇ ਤੇ ਨਸ਼ਾ ਰਹਿਤ ਹੋਵੇ।